ਹੁਣ ਆਪਾਂ ਗੱਲ ਕਰੀਏ ਬਰਨਾਲਾ ਜ਼ਿਲ੍ਹੇ ਦੇ ਪਿੰਡ ਸਹਿਣਾ ਦੇ ਇਤਿਹਾਸ ਬਾਰੇ ਵੀ ਇਸ ਪਿੰਡ ਦਾ ਨਾਮ ਸਹਿਣਾ ਕਿਵੇਂ ਪਿਆ, ਤਾਂ ਕਹਿੰਦੇ ਇਸ ਪਿੰਡ ਦਾ ਪਹਿਲਾ ਨਾਮ ਚੱਕ ਬਖਤੂ ਹੁੰਦਾ ਸੀ। ਇਸ ਪਿੰਡ ਵਿੱਚ ਇੱਕ ਪਹਿਲਾਂ ਬਹੁਤ ਪੁਰਾਣਾ ਕਿਲ੍ਹਾ ਹੁੰਦਾ ਸੀ। ਉਸ ਕਿਲ੍ਹੇ ਦੇ ਉੱਪਰ ਇਸ ਪਿੰਡ ਦਾ ਨਾਮ ਚੱਕ ਬਖਤੂ ਲਿਖਿਆ ਹੋਇਆ ਸੀ। ਇਹ ਕਿਲ੍ਹਾ 1762 ਈਸਵੀ ਵਿੱਚ ਸਰਦਾਰ ਸੈਣਾ ਸਿੰਘ ਜੀ ਨੇ ਬਣਵਾਇਆ ਸੀ। ਸਰਦਾਰ ਸੈਣਾ ਸਿੰਘ ਜੀ ਇੱਕ ਬਹੁਤ ਮਿਹਨਤਕਸ਼ ਤੇ ਸ਼ਰਧਾਲੂ ਆਦਮੀ ਸੀ। ਉਹਨਾਂ ਨੇ ਇਸ ਇਲਾਕੇ ਦੇ ਲੋਕਾਂ ਨੂੰ ਆਪਣੇ ਕਿਲ੍ਹੇ ਵਿੱਚ ਤੇ ਆਪਣੇ ਖੇਤਾਂ ਵਿੱਚ ਰੁਜ਼ਗਾਰ ਦਿੱਤਾ ਸੀ ਤੇ ਕਿਲ੍ਹੇ ਦੇ ਨਾਲ ਲੱਗਦੀ ਜਗ੍ਹਾ ਵਿੱਚ ਮਕਾਨ ਬਣਾਉਣ ਲਈ ਵੀ ਜਗ੍ਹਾ ਦਿੱਤੀ ਸੀ। ਇਸ ਕਰਕੇ ਹੌਲੀ-ਹੌਲੀ ਕਿਲ੍ਹੇ ਦੇ ਆਲੇ ਦੁਆਲੇ ਲੋਕਾਂ ਦੀ ਆਬਾਦੀ ਵੱਧਦੀ ਗਈ। ਸਰਦਾਰ ਸੈਣਾ ਸਿੰਘ ਦੀ ਦਿਆਲਤਾ ਕਰਕੇ ਆਮ ਲੋਕ ਸਰਦਾਰ ਸੈਣਾ ਸਿੰਘ ਦੀ ਮੌਤ ਤੋਂ ਬਾਅਦ ਵੀ ਇਸ ਇਲਾਕੇ ਨੂੰ ਸਰਦਾਰ ਸੈਣਾ ਸਿੰਘ ਦਾ ਇਲਾਕਾ ਕਹਿੰਦੇ ਰਹੇ। ਇਸ ਕਰਕੇ ਇਸ ਇਲਾਕੇ ਦਾ ਨਾਮ ਸਰਦਾਰ ਸੈਣਾ ਸਿੰਘ ਦੇ ਨਾਮ ਨਾਲ ਜੁੜਦਾ ਜੁੜਦਾ ਸਹਿਣਾ ਹੋ ਗਿਆ ਤੇ ਹੁਣ ਇਹ ਪਿੰਡ ਸਹਿਣਾ ਨਾਮ ਨਾਲ ਮਸ਼ਹੂਰ ਆ। ਸਰਦਾਰ ਸੈਣਾ ਸਿੰਘ ਜੀ ਨੇ ਜੋ ਕਿਲ੍ਹਾ ਬਣਵਾਇਆ ਸੀ, ਉਹ ਕਿਲ੍ਹਾ ਪਿੰਡ ਦੇ ਬਿਲਕੁਲ ਵਿਚਕਾਰ ਹੁੰਦਾ ਸੀ, ਪਰ ਹੁਣ ਇਸ ਕਿਲ੍ਹੇ ਦਾ ਕੋਈ ਵੀ ਵਜੂਦ ਪਿੰਡ ਵਿੱਚ ਨਹੀਂ ਮਿਲਦਾ। ਸੋ ਸਹਿਣਾ ਪਿੰਡ ਦੇ ਇਸ ਇਤਿਹਾਸ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜਰੂਰ ਕਰਿਓ ਜੀ।